ਤਾਂ ਇਹ ਅਲਮਾਰੀ ਆ ਉਹ ਤੁਸੀਂ ਦੇਖ ਸਕਦੇ ਹੋ। ਇਹ ਅਲਮਾਰੀ ਖੋਲ੍ਹ ਕੇ ਇਹਦੇ ਪਿਛਲੇ ਪਾਸੇ ਜਿਹੜਾ ਦਰਵਾਜ਼ਾ ਬਣਾਇਆ ਗਿਆ ਹੈ। ਇਹ ਬਿਲਕੁਲ ਸਾਹਮਣੇ, ਤੁਹਾਨੂੰ ਬਿਲਕੁਲ ਸਾਹਮਣੇ ਅਲਮਾਰੀ ਦਿਖ ਰਹੀ ਕਿ ਅਲਮਾਰੀ ਦੀ ਬੈਕ ਸਾਈਡ ਆ, ਲੇਕਿਨ ਆ ਫੱਟਾ ਪਹਿਲਾਂ ਉਤਾਰਿਆ ਜਾਏਗਾ। ਇਹ ਫੱਟਾ ਉਤਾਰ ਕੇ ਜਿਹੜੀ ਅਲਮਾਰੀ ਆ ਉਹਦੇ ਸਾਹਮਣੇ ਵਾਲੇ ਪਾਸੇ ਜਿਹੜਾ ਦਰਵਾਜ਼ਾ ਇਹ ਵਾਲਾ ਹੁਣ ਖੋਲ੍ਹਣ ਲੱਗੇ ਨੇ। ਇਹ ਦਰਵਾਜ਼ਾ ਇਸ ਤਰੀਕੇ ਨਾਲ ਸਾਈਡ ਨੂੰ ਹੋ ਕੇ ਖੁੱਲ੍ਹਦਾ ਹੈ। ਤਾਂ ਇਸ ਤੋਂ ਬਾਅਦ ਇਹ ਦਰਵਾਜ਼ੇ ਤੋਂ ਬਾਅਦ ਤੁਸੀਂ ਨਜ਼ਰ ਮਾਰ ਸਕਦੇ ਹੋ ਕਿ ਇੱਥੇ ਥੱਲੇ ਪੌੜੀਆਂ ਬਣੀਆਂ ਹੋਈਆਂ ਨੇ। ਇੱਥੇ ਪੌੜੀਆਂ ਨੇ ਔਰ ਇਹਨਾਂ ਪੌੜੀਆਂ ਤੋਂ ਜਿਹੜਾ ਥੱਲੇ ਉਤਰ ਕੇ ਜਾਇਆ ਜਾਂਦਾ ਹੈ। ਤਾਂ ਇੱਥੋਂ ਬਿਲਕੁਲ ਛੋਟਾ ਜਿਹਾ ਜਿਹੜਾ ਇਹ ਰਸਤਾ ਹੈ, ਛੋਟੇ ਜਿਹੇ ਰਸਤੇ ਤੋਂ ਜਿਹੜੇ ਥੱਲੇ ਜਾ ਰਹੇ ਨੇ ਮੁਲਾਜ਼ਮ ਵੀ ਜਿਹੜੇ ਥਾਣੇ ਦੇ। ਹਾਲਾਂਕਿ ਇਸ ਜਗ੍ਹਾ ਤੇ ਜਦੋਂ ਲੁਕਦੇ ਨੇ, ਜਦੋਂ ਕੋਈ ਪੁਲਿਸ ਦੀ ਰੇਡ ਹੁੰਦੀ ਆ ਜਾਂ ਜਦੋਂ ਕੋਈ ਉਹੋ ਜਿਹਾ ਕੰਮ, ਉਦੋਂ ਇਸ ਜਗ੍ਹਾ ਤੇ ਆ ਕੇ ਲੁਕਦੇ ਨੇ। ਆ ਤੁਸੀਂ ਨਜ਼ਰ ਮਾਰ ਲਓ, ਇਸ ਜਗ੍ਹਾ ਤੇ ਇਹ ਪੂਰਾ ਕਮਰਾ ਬਣਾ ਰੱਖਿਆ ਪੂਰਾ, ਇਹਦੇ 'ਚ ਲਾਈਟ ਲੂਟ ਲਾ ਕੇ ਚਾਨਣ ਕਰ ਰੱਖਿਆ। ਇੱਧਰੋਂ ਜਿਹੜੀ ਆ ਖਾਲੀ ਵੀ ਛੱਡ ਛੱਡੀ ਆ, ਉੱਤੇ ਵੀ ਕੋਈ ਆਕਸੀਜਨ ਦੀ ਜਾਂ ਕੋਈ ਪ੍ਰੋਬਲਮ ਨਾ ਆਵੇ। ਹਾਲਾਂਕਿ ਇਹ ਚੀਜ਼ ਵੀ ਜਿਹੜੀ ਆ ਤਾਜ਼ੀ ਬਣਾਈ ਲੱਗਦੀ ਕੁਝ ਸਮਾਂ ਪਹਿਲਾਂ ਹੀ, ਕਿਉਂਕਿ ਆ ਹਜੇ ਫਿਟਿੰਗ ਫੁਟਿੰਗ ਵਾਲਾ ਜਿਹੜਾ ਕੰਮ ਆ ਉਹ ਹਜੇ ਰਹਿੰਦਾ ਹੈ। ਇਸ ਨੂੰ ਕਿਸ ਲਈ ਬਣਾਇਆ ਗਿਆ, ਕਿਸ ਚੀਜ਼ ਲਈ ਵਰਤਿਆ ਗਿਆ, ਇਹ ਤਾਂ ਉਹ ਬੰਦਾ ਹੀ ਜਾਣਦਾ। ਲੇਕਿਨ ਬੜਾ ਪੂਰਾ ਮਤਲਬ ਜਿਵੇਂ ਆਫਿਸ ਟਾਈਪ ਹੁੰਦਾ, ਉਸ ਤਰੀਕੇ ਦਾ ਜਿਹੜਾ ਇਹ ਕਮਰਾ ਬਣਾਇਆ ਗਿਆ, ਲੈਂਟਰ ਲੂੰਟਰ ਪਾ ਕੇ ਪੂਰਾ ਜ਼ਬਰਦਸਤ ਤਰੀਕੇ ਨਾਲ ਇਹ ਬਣਾਈ ਗਈ ਆ। ਗੁਰਪ੍ਰੀਤ ਜੀ, ਇਹ ਬੰਕਰ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ? ਇਹ ਬੰਕਰ ਦੇ ਵਿੱਚ ਥੱਲੇ ਮਤਲਬ ਅਲਮਾਰੀ ਦੇ ਪਿੱਛੇ ਆ।
ਇਹ ਤੇ ਜਦੋਂ ਅਸੀਂ ਇਹਨੂੰ ਫੜਿਆ ਵਾ ਬੱਸ ਅੱਡੇ ਕਾਲੂ ਵਾਲੇ ਤੋਂ, ਤੇ ਅਸੀਂ ਇਹਦੇ ਘਰੇ ਰੇਡ ਕਰਨੀ ਸੀ, ਸਮਾਨ ਪਤਾ ਸੀ ਇਹਦੇ ਕੋਲ ਮਿਲ ਜਾਣਾ। ਜਦੋਂ ਇਹਦੇ ਘਰੇ ਆਏ ਹਾਂ ਤੇ ਅਸੀਂ ਇਹਦੇ ਪਹਿਲਾਂ ਇਹ ਸ਼ਖਸ ਦਾ ਕਮਰਾ ਪੁੱਛਿਆ ਕਿਹੜਾ, ਕਿਉਂਕਿ ਤਿੰਨ ਚਾਰ ਕਮਰੇ ਆ, ਇਹਦਾ ਕਮਰਾ ਪੁੱਛਿਆ ਕਿਹੜਾ। ਫਿਰ ਜਦੋਂ ਇਹਦੇ ਕਮਰੇ ਦੀ ਤਲਾਸ਼ੀ ਲਈ, ਉਹਦੇ ਅਲਮਾਰੀ ਦੇ ਵਿੱਚ ਵੀ ਲੋਕਰ ਦੇ ਅੰਦਰ ਲੋਕਰ ਬਣਿਆ ਹੋਇਆ।
ਠੀਕ ਹੈ।
ਤੇ ਬਾਕੀ ਸਮਾਨ ਤੇ ਇਹਦਾ ਉੱਥੋਂ ਹੀ ਰਿਕਵਰ ਹੋ ਗਿਆ ਸੀ ਸਾਰਾ। ਤੇ ਜਦੋਂ ਅਸੀਂ ਸ਼ੱਕ ਪੈਣ ਤੇ ਮੈਂ ਕਿਹਾ ਹੋਰ ਵੀ ਮਿਲ ਸਕਦਾ ਸਮਾਨ। ਜਦੋਂ ਅਸੀਂ ਸਾਰੇ ਅਲਮਾਰੀ 'ਚੋਂ ਕੱਪੜੇ ਕੱਢੇ ਤੇ ਸਾਨੂੰ ਡਾਊਟ ਹੋਇਆ ਵੀ ਇਹ ਜਿਹੜਾ ਪਿੱਛੇ ਆ ਹੋਇਆ ਹੈਗਾ ਕੋਈ ਉਹਦੇ 'ਚ ਸ਼ੱਕੀ ਸੀ।
ਮਤਲਬ ਉਹਨੂੰ ਤੁਸੀਂ ਜੇ ਹੱਥ ਮਾਰਿਆ ਹੋਊਗਾ ਇਸ ਤਰ੍ਹਾਂ ਤੋਂ ਮਾੜਾ ਮੋਟਾ ਕੋਈ ਹਿੱਲਿਆ ਹੋਊਗਾ, ਖੜਕਾ ਆਇਆ ਹੋਊਗਾ,
ਕਿਉਂਕਿ ਉਹ ਸਲਾਈਡਿੰਗ ਡੋਰ ਸੀਗਾ।
ਹਾਂ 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 ਹਾਂ
ਜਿਹੜਾ ਪਿਛਲਾ ਪੋਰਸ਼ਨ ਸੀ, ਜਿਹੜਾ ਕਿ ਦੀਵਾਰ ਦੇ ਨਾਲ ਹੁੰਦਾ ਅਲਮਾਰੀ ਦਾ। ਤੇ ਜਦੋਂ ਉਹਨੂੰ ਖੋਲ੍ਹਿਆ ਤੇ ਥੱਲੇ ਉਤਰੇ ਅਸੀਂ ਤੇ ਆ ਨੀਚੇ ਤੁਹਾਨੂੰ ਇੱਥੇ ਤੇ ਚਾਹੇ ਬੈੱਡ ਲਾ ਲਓ ਤੇ ਨਾਲ ਦੋ ਬੈੱਡ ਵੀ ਲੱਗ ਸਕਦੇ ਆ।
ਲੱਗਦਾ ਵੀ ਇਹ ਵਾਕਿਆ ਹੀ ਸਿਰਫ ਇਸੇ ਕੰਮ ਲਈ ਆ ਵੀ ਜੇ ਪੁਲਿਸ ਆਉਂਦੀ ਆ ਜਾਂ ਨਸ਼ਾ ਇੱਥੇ ਸਟੋਰ ਕੀਤਾ ਜਾ ਸਕਦਾ, ਸੋਇਆ ਜਾ ਸਕਦਾ, ਬਾਹਰੋਂ ਕੋਈ ਰੇਡ ਹੁੰਦੀ ਪਤਾ ਹੀ ਨਹੀਂ ਲੱਗਣਾ।
ਕੁਛ ਵੀ ਕੀਤਾ ਜਾ ਸਕਦਾ। ਆਪਾਂ ਮੰਨ ਲਓ ਤੁਸੀਂ ਬਾਹਰ ਖੜੇ ਹੋ, ਆਪਾਂ ਕੋਈ ਸੋਰਸ ਵੀ ਲਾਇਆ ਹੋਵੇ, ਉਹ ਕਹੇਗਾ ਜੀ ਅੰਦਰ ਵੜਿਆ ਬੰਦਾ, ਇਸ ਟਾਈਮ ਆ ਜਾਓ, ਰੇਡ ਕਰ ਲਓ। ਰੇਡ ਕਰਾਂਗੇ ਤੇ ਆਪਾਂ ਨੂੰ ਕਿੱਥੋਂ ਨੋਰਮਲ।
ਇਹਦੇ ਕੋਲ ਕਿੰਨਾ ਨਸ਼ਾ ਫੜਿਆ ਜੀ?
ਇਹਦੇ ਕੋਲ ਅੱਧਾ ਕਿਲੋ ਫੀਮ ਫੜੀ ਜੀ।
ਅੱਧਾ ਕਿਲੋ ਫੀਮ।
ਹਾਂਜੀ।
ਅੱਛਾ, ਲੱਗਦਾ ਜੀ ਪਹਿਲਾਂ ਵੀ ਨਸ਼ੇ ਦੀ ਕੋਈ ਸਮਗਲਿੰਗ ਕਰਦਾ ਹੋਵੇਗਾ ਇਹ ਬੰਦਾ?
ਨਹੀਂ, ਅੱਜ ਤੋਂ ਕੋਈ ਕਰੀਬ ਕਾਫੀ 2008-9 ਦੀ ਗੱਲ ਹੈ, ਮੈਂ ASI ਸੀਗਾ ਉਦੋਂ ਸਾਦਿਕ, ਉਦੋਂ ਇਹਦੇ ਇਹਨਾਂ ਨੇ ਡਕੈਤੀ ਕੀਤੀ ਸੀ ਕਿਤੇ, ਉਦੋਂ ਸਵਾ ਕਿੱਲੋ ਸੋਨਾ ਫੜਿਆ ਸੀ ਇਹਦੇ ਕੋਲ। ਹਾਂਜੀ।
ਓਕੇ, ਅੱਛਾ, ਹੁਣ ਪੁੱਛਗਿੱਛ ਜਾਰੀ ਹੈ ਜੀ ਇਹਦੇ ਕੋਲ?
ਹਾਂ, ਹੁਣ ਪੁੱਛਗਿੱਛ ਜਾਰੀ ਇਹਦੇ ਕੋਲ ਵੀ ਕਿੱਥੋਂ ਲੈ ਕੇ ਆਇਆ ਸੀ ਤੇ ਅੱਗੇ ਕਿਹਨੂੰ ਸਪਲਾਈ ਕਰਦਾ ਹੈ।
ਗੁਰਪ੍ਰੀਤ ਜੀ, ਕਦੇ ਆਪਣੀ ਦੇਖਿਆ ਤੁਸੀਂ ਇਸ ਤਰ੍ਹਾਂ ਪਹਿਲਾਂ ਕਦੇ ਫਿਲਮਾਂ ਵਾਲਾ ਸੀਨ ਪਹਿਲਾਂ ਅੱਜ ਤੱਕ?
ਨਹੀਂ ਜੀ ਨਹੀਂ, ਆਹ ਤੇ ਮਤਲਬ ਅਸੀਂ ਵੇਖ ਕੇ ਆਪ ਚੌਂਕ ਗਏ, ਹੈਰਾਨ ਹੋ ਗਏ ਕਿ ਇਹ ਕੀ ਬਣਾਇਆ ਕੀ ਹੋਇਆ ਅੰਦਰ ਅਲਮਾਰੀ ਦੇ ਵਿੱਚੋਂ। ਚਲੋ ਜੇ ਬਣਾਉਣਾ ਸੀ ਇੱਥੇ ਦਰਵਾਜ਼ਾ ਵੀ ਸਿੰਪਲ ਲੱਗ ਸਕਦਾ ਸੀ ਜੇ। ਹਾਂ।
ਹਾਂ, ਦਰਵਾਜ਼ਾ ਲੱਗ ਕੇ ਪਤਾ ਲੱਗੇ ਵੀ ਥੱਲੇ ਬੇਸਮੈਂਟ 'ਚ ਕਮਰਾ ਹੈਗਾ।
ਬਿਲਕੁਲ, ਹਾਂ।
ਲੇਕਿਨ ਸੀਕ੍ਰੇਟ ਤਰੀਕੇ ਨਾਲ ਬਣਾਉਣਾ ਸ਼ੰਕਾ ਜਾਪਦੀ ਹੈ।
ਬਿਲਕੁਲ ਜੀ ਬਿਲਕੁਲ। ਹੁਣ ਇੱਥੇ ਕੋਈ ਵੀ ਰੇਡ ਕਰਦੇ ਅਸੀਂ ਜੇ ਉਵੇਂ ਨਾਰਮਲੀ ਕਰ ਦਿੰਦੇ ਜਾਂ ਅਸੀਂ ਮਤਲਬ ਉਵੇਂ ਹੀ ਵੇਖ ਕੇ ਚੱਲ ਜਾਂਦੇ ਵੀ ਹਾਂ ਅਲਮਾਰੀ ਇੱਥੇ ਕਿਹੜਾ ਕੱਪੜੇ ਆ। ਅਸੀਂ ਬਹੁਤ ਡੂੰਘਾਈ ਨਾਲ ਬਹੁਤ ਸਰਚ ਕੀਤੀ, ਡੀਪ ਸਰਚ ਕੀਤੀ ਤੇ ਤਾਂ ਹੀ ਪਤਾ ਲੱਗਾ। ਤੇ
ਕੋਈ ਸਾਂਝਾ ਆਪਰੇਸ਼ਨ ਵੀ ਸੀਗਾ ਕਿਸੇ ਹੋਰ ਥਾਣੇ ਦਾ ਤੁਹਾਡੇ ਨਾਲ ਜਾਂ ਤੁਹਾਡੇ ਥਾਣੇ ਦਾ ਹੀ ਇਕੱਲਾ?
ਨਹੀਂ ਜੀ, ਸਾਡਾ ਹੀ ਸੀਗਾ ਤੇ ਸਾਨੂੰ ਵੀ ਨਹੀਂ ਸੀ ਪਤਾ ਹੈਗਾ ਵੀ ਅਸਲ 'ਚ ਅੱਗੇ ਆਹ ਨਿਕਲ ਆਊਗਾ ਕੋਈ ਇਹਦੇ ਬਾਰੇ ਸੀ, ਕਿਉਂਕਿ ਸੀਕਰੇਟ ਇਹਨਾਂ ਨੇ ਕਿਸੇ ਨੂੰ ਥੋੜ੍ਹੀ ਦੱਸਿਆ ਹੋਊਗਾ। ਤੇ ਅਸੀਂ ਜਦੋਂ ਆਏ ਤੇ ਅਸੀਂ ਤੇ ਆਪ ਚੌਂਕ ਕੇ ਹੈਰਾਨ ਹੋ ਗਏ ਕਿ ਇਹ ਹੈ ਕੀ ਚੀਜ਼।
ਮੈਨੂੰ ਲੱਗਦਾ ਫਿਰੋਜ਼ਪੁਰ ਦੇ ਵਿੱਚ ਵੀ ਇਹ ਪਹਿਲੀ ਵਾਰ ਚੀਜ਼ ਦੇਖੀ ਹੋਏਗੀ ਪੂਰੀ ਪੁਲਿਸ ਨੇ।
ਬਿਲਕੁਲ ਜੀ ਬਿਲਕੁਲ, ਪਹਿਲੀ ਵਾਰੀ ਇਹ ਮਤਲਬ ਹੈਰਾਨ ਕਰਨ ਵਾਲੀ ਚੀਜ਼ ਇਹ। ਮੈਂ ਤੇ ਕਹਿੰਦਾ ਕਿ ਜਦੋਂ ਹੁਣ ਅਸੀਂ ਵੀ ਅੱਗੇ ਤੋਂ ਸਤਰਕ ਹੋਵਾਂਗੇ, ਜਦੋਂ ਕਿਤੇ ਇਹੋ ਜਿਹੀ ਸਰਚ ਕਰਨੀ ਹੈ ਤੇ ਇਹ ਵੇਖਣੀ ਚਾਹੀਦੀਆਂ ਇਹ ਚੀਜ਼ਾਂ, ਪਤਾ ਨਹੀਂ ਕਿੱਥੋਂ ਕੀ ਕਲੂ ਮਿਲ ਜਾਣਾ।
ਬਿਲਕੁਲ।
ਮਤਲਬ ਓਪਨਲੀ ਉਵੇਂ ਉੱਪਰੋਂ ਉੱਪਰੋਂ ਹੂੰਝ ਕੇ ਨਹੀਂ ਜਾਣਾ ਚਾਹੀਦਾ।
ਹੂੰ ਹੂੰ ਹੂੰ
ਜੇ ਅਸੀਂ ਵੀ ਉਵੇਂ ਵੇਖ ਕੇ ਪਹਿਲਾਂ ਕੱਪੜੇ ਕੱਢੇ ਅਸੀਂ ਸਾਰੇ ਅਲਮਾਰੀ ਚੋਂ।
ਤੁਸੀਂ ਤਾਂ ਅਲਮਾਰੀ ਚੈੱਕ ਕਰ ਰਹੇ ਹੋਵੋਗੇ ਕੁਝ ਪਿਆ ਨਾ ਹੋਵੇ ਵਿੱਚ।
ਆਹੋ, ਅਸੀਂ ਉਹ ਚੈੱਕ ਕਰਦੇ ਵੀ ਸੀ ਵੀ ਹੋਰ ਨਾ ਹੋਵੇ ਸਮਾਨ, ਤੇ ਉਹ ਜਦੋਂ ਵੇਖਿਆ ਤੇ ਹੈਰਾਨੀਜਨਕ ਸੀ।
ਬਿਲਕੁਲ, ਤਸਵੀਰ ਦੇ ਵਿੱਚ ਤੁਹਾਨੂੰ ਅਸੀਂ ਕਿਵੇਂ ਦਿਖਾਇਆ ਕਿ ਇੱਕ ਅਲਮਾਰੀ ਦੇ ਵਿੱਚ ਕਮਰਾ, ਅਲਮਾਰੀ ਦੇ ਵਿੱਚ ਕਮਰਾ ਬੜੀ ਵੱਡੀ ਗੱਲ ਆ, ਕਿਉਂਕਿ ਆ ਪੌੜੀਆਂ ਦੇ ਥੋੜੇ ਜਿਹਾ ਸਟੈਪ ਬਣਾਏ ਆ ਔਰ ਸਾਹਮਣੇ ਅਲਮਾਰੀ ਆ। ਅਲਮਾਰੀ ਦਾ ਥੱਲੜਾ ਪਾਸਾ ਤੁਸੀਂ ਆ ਵੇਖੋ ਵੀ ਕਿਹੜੇ ਤਰੀਕੇ ਨਾਲ ਇੱਥੋਂ ਰੱਖਿਆ ਹੋਇਆ ਅਲਮਾਰੀ ਨੂੰ ਪੂਰਾ, ਮਤਲਬ ਮਿਸਤਰੀ ਵੀ ਜਿਹੜਾ ਟੌਪ ਦਾ ਜਿਹਨੇ ਕੰਮ ਕੀਤਾ ਹੋਊਗਾ ਕਿ ਪੂਰਾ ਗੁਣੀਆਂ ਦੇ ਵਿੱਚ ਕੰਮ ਕਰਕੇ ਪੂਰਾ ਤਰੀਕੇ ਨਾਲ ਇਸ ਚੀਜ਼ ਨੂੰ ਬਣਾਇਆ ਹੈ ਕਿ ਜਿਹੜਾ ਇੱਥੋਂ ਹਾਂ ਦੇਖਿਆ ਜਾ ਸਕਦਾ ਹੈ। ਲੇਕਿਨ ਜਿਹੜੀ ਇਹ ਚੀਜ਼ ਹੈਗੀ ਆ, ਇਹ ਮੈਨੂੰ ਇੰਝ ਜਾਪਦਾ ਹੈ ਕਿ ਸ਼ਾਇਦ ਇੱਥੋਂ ਬਾਹਰ ਦੀ ਇਨਫੋਰਮੇਸ਼ਨ ਲੈਣ ਦੇ ਲਈ ਜਿਹੜੀ ਇਹ ਚੀਜ਼ ਰੱਖੀ ਗਈ ਹੋਵੇ ਕਿ ਇੱਥੋਂ ਜਿਹੜੀ ਬਾਹਰ ਵੀ ਕੋਈ ਨਜ਼ਰ ਵੱਜ ਸਕੇ। ਤਾਂ ਇਸ ਤੋਂ ਬਾਅਦ ਇੱਧਰ ਵੀ ਉੱਪਰ ਜਿਹੜਾ ਰੌਸ਼ਨਦਾਨ ਆ, ਇੱਧਰ ਉੱਪਰ ਰੌਸ਼ਨਦਾਨ ਵੀ ਆ, ਕਿਉਂਕਿ ਇਹ ਨਾ ਹੋਵੇ ਵੀ ਅੰਦਰ ਸਾਹ ਹੀ ਘੁੱਟਿਆ ਜਾਵੇ, ਸਾਹ ਹੀ ਬੰਦ ਹੋ ਜਾਏ। ਇਹ ਚੀਜ਼ਾਂ ਵੀ ਹਾਂ, ਇਹ ਵੀ ਹੋ ਸਕਦਾ ਕਿ ਬਿਲਕੁਲ ਇਹ ਸਾਹਮਣੇ ਦੇਖਿਆ ਵੀ ਜਾ ਸਕਦਾ ਇਹਦੇ ਵਿੱਚੋਂ ਬਾਹਰ ਕੋਈ ਹੈ ਜਾਂ ਨਹੀਂ ਹੈ। ਹਾਲਾਂਕਿ ਇਹ ਅੰਡਰ ਪ੍ਰੋਸੈਸਿੰਗ ਦੇ ਵਿੱਚ ਕੰਮ ਆ, ਕਿਉਂਕਿ ਹਜੇ ਇਹਨੂੰ ਪਲਸਤਰ ਪਲੁਸਤਰ ਜਾਂ ਕੋਈ ਪਲੇਟਾਂ ਪਲੂਟਾਂ ਲੱਗੀਆਂ ਨਹੀਂ, ਕਿਉਂਕਿ ਆ ਉੱਪਰ ਤੁਸੀਂ ਨਜ਼ਰ ਮਾਰੋ ਕਿ ਕੱਚਾ, ਇਹਦੇ ਤੇ ਪਲੇਟਾਂ ਪਲੂਟਾਂ ਲੱਗ ਕੇ ਵਧੀਆ ਤਰੀਕੇ ਨਾਲ ਇਹਨਾਂ ਨੇ ਇਹਨੂੰ ਹਜੇ ਬਣਾਉਣਾ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਜਿਹੜਾ ਇਸ ਦਾ ਪਰਦਾ ਫਾਸ਼ ਹੋ ਗਿਆ। ਬਾਕੀ ਇਹ ਤਸਵੀਰ ਜਿਹੜੀ ਆ, ਇਹ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਫਿਰੋਜ਼ਪੁਰ ਦੇ ਜਿਹੜੇ, ਇਹ ਪਿੰਡ ਦਾ ਨਾਮ ਕੀ ਹੈ ਜੀ ਇਸ ਦਾ?
ਪਿੰਡ ਗੁਲਾਮੀ ਵਾਲਾ ਜੀ, ਥਾਣਾ ਆਰਫ ਕੇ ਪੈ ਜਾਂਦਾ ਇਹਨੂੰ।
ਅੱਛਾ ਜੀ।
ਹਾਂਜੀ, ਤੇ ਕਿਉਂਕਿ ਜਿਹੜੀ ਇਹ ਡਿਲੀਵਰੀ ਸੀਗੀ, ਇਹ ਮੇਰੇ ਏਰੀਏ 'ਚ ਹੋ ਰਹੀ ਸੀ, ਥਾਣਾ ਮੱਲਾਂ ਵਾਲੇ ਦੇ। ਤੇ ਉਸ ਤੋਂ ਬਾਅਦ ਫਿਰ ਅਸੀਂ ਸਿੱਧਾ ਉਹਨੂੰ ਲੈ ਕੇ ਇੱਥੇ ਆਏ।
ਯਾਨੀ ਕਿ ਤੁਸੀਂ ਫੜਿਆ ਇਹਨਾਂ ਨੂੰ?
ਹਾਂਜੀ।
ਤੇ ਹੁਣ ਇਹ ਤੁਹਾਡੇ, ਤੁਸੀਂ ਫਿਰ ਇਹਦੀ ਸਾਰੀ ਚੈਕਿੰਗ ਕੀਤੀ ਵਗੈਰਾ?
ਹਾਂਜੀ, ਤੇ ਇਹ ਚੈਕਿੰਗ ਕਰਨ ਤੋਂ ਬਾਅਦ ਸਾਨੂੰ ਫਿਰ ਇਨਫੋਰਮੇਸ਼ਨ ਮਿਲੀ ਕਿ ਬੰਦਾ ਕਿੱਥੇ ਬੈਠਾ।
ਹਾਂ ਹਾਂ
ਤੇ ਜਾ ਕੇ ਉਹ ਮਤਲਬ ਮੈਂ ਹਾਫ ਟੀਮ ਉੱਥੇ ਭੇਜਤੀ, ਉਹ ਬੰਦਾ ਵੀ ਫੜ ਲਿਆ। ਤੇ ਜਦੋਂ ਉਹਨੂੰ ਇਸ ਬਾਰੇ ਪੁੱਛਿਆ ਤੇ ਉਹਨੇ ਉਹ ਨਹੀਂ ਮੰਨਿਆ ਕਿ ਹਾਂ, ਸਾਡੇ ਅੰਦਰ ਆ ਹੈਗਾ ਕੰਮ। ਤੇ
ਬਿਲਕੁਲ ਬਿਲਕੁਲ। ਤਾਂ ਇਹ ਤਸਵੀਰ ਜਿਹੜੀ ਤੁਹਾਨੂੰ ਇੱਕ ਫਿਲਮੀ ਤਰੀਕੇ ਦੀ ਤਸਵੀਰ ਦਿਖਾਈ ਹੈ, ਇਸ ਤਸਵੀਰ ਨੂੰ ਦੇਖ ਕੇ ਕਾਪੀ ਨਹੀਂ ਕਰਨਾ ਕਿ ਅਸੀਂ ਵੀ ਇਸ ਤਰੀਕੇ ਦਾ ਕੰਮ ਕਰਕੇ ਕੁਛ ਨਾ ਕੁਛ ਕਰ ਲਈਏ। ਨਹੀਂ, ਇਸ ਚੀਜ਼ ਤੋਂ ਸਿੱਖਿਆ ਲੈਣੀ ਹੈ, ਕਿਉਂਕਿ ਇਹੋ ਜਿਹੇ ਗਲਤ ਕੰਮ ਕਰਨ ਤੇ ਇੱਕ ਨਾ ਇੱਕ ਦਿਨ ਫੜੇ ਜਾਣਗੇ। ਜਿੰਨੇ ਮਰਜ਼ੀ ਸੀਕਰੇਟ ਕਮਰੇ ਬਣਾ ਲਏ ਜਾਣ, ਜੋ ਮਰਜ਼ੀ ਬਣਾ ਲਿਆ ਜਾਵੇ, ਬੰਦੇ ਨੇ ਆਖਰਕਾਰ ਫੜੇ ਜਾਣਾ ਹੈ। ਲੇਕਿਨ ਉਸ ਤੋਂ ਬਾਅਦ ਜ਼ਿੰਦਗੀ ਜਿਹੜੀ ਆ ਪੂਰੀ ਜੇਲ੍ਹ ਦੇ ਵਿੱਚ ਲੰਘਣੀ ਆ, ਔਰ ਜਿਹੜੇ ਬੱਚੇ ਨੇ, ਬੱਚੇ ਤੱਕ ਰੁਲ ਜਾਂਦੇ ਨੇ, ਮਾਂ ਪਿਓ ਪਿੱਛੇ ਰੁਲ ਜਾਂਦਾ ਹੈ, ਸਾਰਾ ਪਰਿਵਾਰ ਰੁਲ ਜਾਂਦਾ ਹੈ, ਔਰ ਬੰਦੇ ਨੂੰ ਸੁਰਤ ਉਦੋਂ ਆਉਂਦੀ ਹੈ ਜਦੋਂ ਇਹੋ ਜਿਹਾ ਗਲਤ ਕੰਮ ਉਹ ਕਰ ਬੈਠਦਾ ਹੈ। ਹਾਲਾਂਕਿ ਅਸੀਂ ਇਹ ਅਪੀਲ ਕਰਾਂਗੇ ਕਿ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਇਹ ਸਿੱਖਿਆ ਜ਼ਰੂਰ ਲਈ ਜਾਵੇ ਵੀ ਜ਼ਿੰਦਗੀ ਦੇ ਵਿੱਚ ਜਿਹੜਾ ਗਲਤ ਕੰਮ ਆ ਉਹ ਨਹੀਂ ਕੀਤਾ ਜਾਏਗਾ, ਬਿਲਕੁਲ ਸਹੀ ਕੰਮ ਕੀਤੇ ਜਾਣਗੇ, ਨਹੀਂ ਤਾਂ ਨਤੀਜਾ ਜਿਹੜਾ ਇਸ ਪਰਿਵਾਰ ਦੇ ਨਾਲ, ਇਸ ਭਾਈ ਸਾਹਿਬ ਦੇ ਨਾਲ ਹੋਇਆ, ਜਿਹੜਾ ਇਸ ਘਰ ਦਾ ਮਾਲਕ ਆ, ਨਹੀਂ ਤਾਂ ਨਤੀਜਾ ਉਹ ਹੋਏਗਾ। ਫਿਲਹਾਲ ਪੁੱਛਗਿੱਛ ਜਾਰੀ ਆ, ਉਸ ਤੋਂ ਬਾਅਦ ਦੇਖਦੇ ਹਾਂ ਇਸ ਦੇ ਕੋਲੋਂ ਹੋਰ ਕੀ ਕੁਝ ਪੁੱਛਗਿੱਛ ਤੋਂ ਬਾਅਦ ਬਰਾਮਦ ਹੁੰਦਾ ਹੈ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।